ਸਤਿਕਾਰਯੋਗ ਜਥੇਦਾਰ ਬਾਬਾ ਜੀ ਬਾਬਾ ਨਾਸਰ ਸਿੰਘ ਜੀ ਖੜੀਆਂ ਬੇਟਾ।
ਜਥੇਬੰਦੀਆਂ ਨਾਲ ਕੌਣ ਆ?
ਹਾਂਜੀ, ਬੜੇ ਪਿਆਰ ਨਾਲ ਤੁਰੇ ਚੱਲੋ। ਊਠਾਂ ਵਾਲਿਆਂ ਨੂੰ, ਹਾਥੀ ਵਾਲਿਆਂ ਨੂੰ ਬੇਨਤੀ ਹੈ, ਥੋੜਾ ਤੁਰੇ ਚੱਲੀਏ। ਹਾਂਜੀ, ਗੱਤਕੇ ਵਾਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਥੋੜਾ ਥੋੜਾ ਤੁਰੇ ਚੱਲੀਏ, ਗਰਮੀ ਬਹੁਤ ਹੈ।
ਚੁਸਤ ਹੁੰਦੇ ਆ ਇਹ। ਹੈਂ? ਮਾੜਾ ਹੱਥ ਲਾ ਤਾਂ ਲੱਤ ਮਾਰੂ, ਚੁਸਤ ਵਾਲੇ ਹੁੰਦੇ ਆ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵ।
ਚਾਰ ਤੇ ਪੰਜ ਹਾਥੀ ਆ।
ਹਾਂਜੀ, ਤੁਰੇ ਚੱਲੋ ਮੇਰੇ ਵੀਰ ਅੱਗੇ। ਆ ਜਿੰਨੇ ਵੀ ਫੋਟੋ ਕਰਾਉਣ ਵਾਲੇ ਹਾਥੀ ਕੋਲ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਤੁਰੇ ਚੱਲੀਏ। ਹਾਥੀ ਵਾਲਿਆਂ ਨੂੰ ਰਾਹ ਦੇ ਦਿਓ ਮੇਰੇ ਵੀਰ, ਸੰਗਤ ਨੂੰ ਬੇਨਤੀ ਹੈ। ਹਾਂਜੀ। ਹਾਥੀ ਵਾਲੇ ਵੀਰਾਂ ਨੂੰ ਰਾਹ ਦੇ ਦਿਓ। ਬਹੁਤ ਬਹੁਤ ਧੰਨਵਾਦ ਜੀ।
ਤੇ ਚਾਰ ਕੈਮਰਾ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਜਿਆ ਨਿਵਾਜਿਆ ਖਾਲਸਾ ਪੰਥ, ਆਪ ਸੰਗਤਾਂ ਉਸ ਮਹਾਨ ਗੁਰੂ ਕੇ ਸਿੰਘਾਂ ਦੇ ਦਰਸ਼ਨ ਕਰ ਰਹੇ ਹੋ, ਜਿਸ ਵਕਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਦੇ ਦਰਸ਼ਨ ਦੀਦਾਰ ਕਰਨੇ ਹੋਣ ਤੇ ਕਿਵੇਂ ਹੋ ਸਕਦੇ ਆ? ਤੇ ਮਹਾਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਜਿੱਥੇ ਤਿਆਰ ਬਰ ਤਿਆਰ ਖਾਲਸਾ ਹੈ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੁੰਦੇ ਆ। ਗੁਰਮੁਖ ਪਿਆਰਿਓ, ਭਾਵਨਾ ਵਾਲਿਆਂ ਨੂੰ, ਸ਼ਰਧਾ
ਵਾਲਿਓ। ਆ ਬੇਨਤੀ ਆ, ਬੋਤੀਆਂ ਬੋਤੀਆਂ ਸਾਈਡ ਤੇ ਲਾਇਓ, ਬਈ ਆ ਗੱਡੀਆਂ ਟਪਾ ਦਿਓ। ਹਾਥੀ ਪਿੱਛੇ ਲਾਓ, ਬਾਬਾ ਜੀ ਦੀ ਗੱਡੀ ਅੱਗੇ ਲਾ ਲਓ ਹਾਥੀ। ਆ ਗੱਡੀਆਂ ਨੂੰ ਸਾਈਡ ਦਿਓ। ਹਾਥੀ ਵਾਲੇ ਵੀਰਾਂ ਨੂੰ ਬੇਨਤੀ, ਹਾਥੀ ਤੇ ਲਾਈਨ 'ਚ ਕਰੋ। ਹਾਥੀ ਪਿੱਛੇ ਕਰ ਦਿਓ, ਆ ਗੱਡੀ ਅੱਗੇ ਕਰ ਲਓ। ਆ ਸਾਈਡ ਦਿਓ ਗੱਡੀ ਨੂੰ ਬਾਬਾ ਜੀ।
ਆ ਪੁੱਤ ਕੇ ਪਿੱਛੇ ਲਾਓ। ਹਾਥੀ ਦੇ ਪੁੱਤ ਕੇ ਪਿੱਛੇ ਲਾਓ। ਆ ਗੱਡੀ ਅੱਗੇ ਕੱਢ ਦਿਓ। ਉਹ ਸਾਈਡ ਮਿਲੂਗੀ, ਫੇਰ ਹੀ ਟਪਾਊਗਾ। ਬਾਬਾ ਕਹਿੰਦਾ।